Hello friends, welcome to the vlog. ਤੇ ਫਰੈਂਡਸ, ਲੈ ਕੇ ਆ ਗਈ ਹਾਂ ਮੈਂ ਸੋਹਣੇ ਸੋਹਣੇ ਸੂਟ ਤੇ ਵਿਖਾਉਂਦੇ ਆ ਤੁਹਾਨੂੰ ਸਾਰੇ ਸੂਟ। ਇਹ ਸਾਰੇ ਸੂਟ ਗਰਮ ਸੂਟ ਆਏ ਨੇ ਜੀ, ਕੁਝ ਸ਼ਨੀਲ ਦੇ ਨੇ, ਕੁਝ ਪਸ਼ਮੀਨਾ। ਤੇ ਵਿਖਾਉਂਦੇ ਆਪਾਂ ਤੁਹਾਨੂੰ ਸਾਰੇ ਸੂਟ ਵਾਰੀ-ਵਾਰੀ, ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਫਰੈਂਡਸ, ਇਹ ਅਸੀਂ ਇੱਕ ਇੱਕ ਪੀਸ ਵਿਖਾਉਣਾ ਹੁੰਦਾ ਵਾ ਤੇ ਬਾਕੀ ਇਹਦੇ ਵਿੱਚ ਹੋਰ ਵੀ ਕਲਰ ਅਵੇਲੇਬਲ ਹੁੰਦੇ ਆ ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਵੀਡੀਓ। ਫਰੈਂਡਸ, ਆ ਆਏਗਾ ਆਪਣਾ ਪਹਿਲਾ ਸੂਟ ਤੇ ਫਰੈਂਡਸ ਪਸ਼ਮੀਨਾ ਦੇ ਵਿੱਚ ਆਏਗਾ, ਪਿਓਰ ਪਸ਼ਮੀਨਾ, ਨਾਲ ਇਹਦੇ ਮੈਚਿੰਗ ਬਾਟਮ ਆਏਗੀ ਜੀ। ਇੱਦਾਂ ਬਹੁਤ ਹੀ ਸੋਹਣਾ ਪ੍ਰਿੰਟ ਆਏਗਾ, ਦੇਖੋ ਜੀ ਉੱਪਰ ਇੱਦਾਂ ਬਣਿਆ ਹੋਇਆ ਹੈ ਤੇ ਨੇਵੀ ਬਲੂ ਕਲਰ ਹੈ ਜੀ ਇਹ। ਤੇ ਦੇਖੋ ਇਹਦਾ ਬਾਰਡਰ ਕਿੰਨਾ ਸੋਹਣਾ ਬਣਿਆ, ਨਾਲ ਇਹਦੇ ਮੈਚਿੰਗ ਬਾਟਮ ਆਏ ਜੀ। ਬਹੁਤ ਸੋਹਣਾ ਫਰੈਂਡਸ ਇਹ ਵੀ ਸੂਟ ਆ। ਤੇ ਆ ਇਹਦਾ ਗਲਾ ਵੀ ਬਣਿਆ ਹੋਇਆ, ਦੇਖੋ ਜੀ ਗਲੇ ਤੇ ਉੱਪਰ ਵੀ ਵਰਕ ਹੋਇਆ ਪਿਆ ਵਾ। ਤੇ ਚੱਲਦੇ ਹਾਂ ਆਪਾਂ ਆਪਣੇ ਦੂਜੇ ਸੂਟ ਵੱਲ। ਤੇ ਫਰੈਂਡਸ, ਆ ਆਏਗਾ ਆਪਣਾ ਦੂਜਾ ਸੂਟ, ਇਹ ਗਾਜਰੀ ਕਲਰ ਚ ਆਏਗਾ ਜੀ। ਇਹਦਾ ਉੱਪਰ ਦੇਖੋ ਜੀ ਗਲਾ ਬਣਿਆ ਹੋਇਆ ਵਾ, ਠੀਕ ਹੈ। ਤੇ ਨਾਲ ਇਹਦੇ ਮੈਚਿੰਗ ਬਾਟਮ ਆਏ ਜੀ ਤੇ ਨਾਲ ਇਹਦੇ ਇਸ ਤਰ੍ਹਾਂ ਬਾਰਡਰ ਆਏਗਾ ਜੀ। ਪੂਰਾ ਸੂਟ ਇਦਾਂ ਉੱਪਰੋਂ ਬਣਿਆ ਹੋਇਆ, ਗਲਾ ਤੁਹਾਨੂੰ ਵਿਖਾਤਾ ਹੈ, ਨਾਲ ਮੈਚਿੰਗ ਬਾਟਮ ਹੈ। ਆ ਹੋ ਗਿਆ ਜੀ ਗਲਾ, ਬਹੁਤ ਹੀ ਸੋਹਣਾ ਇਹ ਵੀ ਸੂਟ ਹੈ। ਤੇ ਜਾਂਦੇ ਆਪਾਂ ਅਗਲੇ ਸੂਟ ਵੱਲ। ਤੇ ਫਰੈਂਡਸ, ਆ ਆਏਗਾ ਜੀ ਪੀਚ ਜਾਂ ਪੀਚ ਜੀ ਸ਼ੇਡ ਹੈ ਜੀ, ਤੇ ਇਹਦੇ ਵਿੱਚ ਥੋੜਾ ਔਰੇਂਜ ਤੁਹਾਨੂੰ ਦਿਖ ਰਿਹਾ ਹੋਏਗਾ, ਲੇਕਿਨ ਇਹ ਪੀਚ ਸ਼ੇਡ ਆ। ਤੇ ਇਦਾਂ ਇਹ ਪ੍ਰੋਪਰ ਸੂਟ ਆਏਗਾ, ਬਹੁਤ ਹੀ ਪਿਆਰਾ ਸੂਟ ਹੈ ਜੀ ਇਹ ਵੀ। ਇਹਦੀ ਬਾਰਡਰ ਆਏਗੀ ਨੀਚੇ ਦੇਖੋ ਜੀ, ਤੇ ਨਾਲ ਮੈਚਿੰਗ ਬਾਟਮ। ਦੇਖੋ ਜੀ ਬਹੁਤ ਹੀ ਪਿਆਰਾ ਹੰਡਨਸਾਰ ਸੂਟ ਹੈ ਜੀ। ਚੱਲਦੇ ਹਾਂ ਆਪਾਂ ਅਗਲੇ ਸੂਟ ਵੱਲ। ਇਹਦੇ ਵਿੱਚ ਥੋੜੀ ਜਿਹੀ ਗ੍ਰੇਸ਼ ਜੀ ਸ਼ੇਡ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਤੇ ਅਗਲਾ ਸੂਟ ਆਪਾਂ ਵੇਖਦੇ ਹਾਂ ਜੀ। ਅਗਲਾ ਆਏਗਾ ਜੀ ਗਰਮ ਸੂਟ ਇਹ ਵੀ। ਦੇਖੋ ਜੀ ਕਿੰਨਾ ਸੋਹਣਾ ਇਹਦਾ ਬਣਿਆ ਹੋਇਆ ਗਲਾ ਤੇ ਨਾਲ ਇਹਦੇ ਮੈਚਿੰਗ ਆਏਗੀ ਜੀ ਬਾਟਮ, ਠੀਕ ਹੈ ਜੀ। ਦੇਖੋ ਜੀ ਫਰੈਂਡਸ, ਤੇ ਆਏਗਾ ਨੀਚੇ ਫਰੈਂਡਸ ਇਹਦਾ ਆਏਗਾ ਜੀ ਇਦਾਂ ਘੇਰਾ ਆਏਗਾ, ਠੀਕ ਹੈ। ਬਹੁਤ ਹੀ ਪਿਆਰਾ ਇਹ ਵੀ ਸੂਟ ਆ, ਬਹੁਤ ਹੀ ਪਿਆਰੀ ਸ਼ੇਡ ਆ, ਬਲੂ ਕਲਰ ਚ ਸ਼ੇਡ ਹੈਗੀ ਹੈ ਜੀ ਇਹਦੀ। ਦੇਖਿਏ ਜੀ ਬਹੁਤ ਹੀ ਸੋਹਣਾ ਸੂਟ ਹੈ ਫਰੈਂਡਸ। ਅਗਲਾ ਆਏਗਾ ਜੀ ਆਪਣਾ ਰੈੱਡ ਜੀ ਸ਼ੇਡ ਹੈ ਫਰੈਂਡਸ, ਇਹ ਇਦਾਂ ਆਏਗਾ ਜੀ, ਗਲਾ ਬਣਿਆ ਹੋਇਆ ਪ੍ਰੋਪਰ ਇਦਾਂ ਸ਼ਾਈਨੀ ਸ਼ਾਈਨੀ ਜਿਹਾ ਆਏਗਾ ਜੀ ਇਹਦਾ, ਦੇਖੋ ਜੀ। ਤੇ ਨਾਲ ਇਹਦੇ ਮੈਚਿੰਗ ਬਾਟਮ ਆਏਗੀ ਜੀ, ਠੀਕ ਆ। ਬਹੁਤ ਹੀ ਪਿਆਰਾ, ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇ, ਠੀਕ ਆ, ਤੁਸੀਂ ਪੁੱਛ ਸਕਦੇ ਹੋ। ਦੇਖੋ ਜੀ ਫਰੈਂਡਸ, ਬਹੁਤ ਹੀ ਪਿਆਰਾ ਹੈ ਵੀ, ਠੀਕ ਹੈ। ਇਦਾਂ ਨੀਚੇ ਬਾਰਡਰ ਆਏਗਾ ਜੀ, ਬਾਰਡਰ ਵੀ ਤੁਹਾਨੂੰ ਵਿਖਾ ਦਿੰਨੇ ਆ। ਦੇਖੋ ਜੀ ਫਰੈਂਡਸ, ਬਹੁਤ ਹੀ ਪਿਆਰਾ ਬਾਰਡਰ ਬਣਿਆ ਵਾ, ਦੇਖੋ ਜੀ ਬਹੁਤ ਹੀ ਪਿਆਰਾ ਵਰਕ ਹੋਇਆ ਵਾ, ਠੀਕ ਹੈ ਜੀ। ਇਦਾਂ ਆਲ ਓਵਰ ਆਏਗਾ, ਨਾਲ ਆਏਗੀ ਇਹਦੇ ਮੈਚਿੰਗ ਬਾਟਮ, ਠੀਕ ਹੈ ਜੀ। ਜਾਂਦੇ ਆਪਾਂ ਅਗਲੇ ਸੂਟ ਵੱਲ। ਤੇ ਫਰੈਂਡਸ, ਆ ਹੈਗੇ ਆ ਸਾਡੇ ਕੋਲ ਦੋ ਪੀਸ। ਇਹ ਸਿਰਫ ਕਮੀਜ਼ ਸ਼ਰਟ ਦਾ ਕੱਪੜਾ ਹੈ ਜੀ, ਠੀਕ ਹੈ ਜੀ ਫਰੈਂਡਸ, ਤੁਸੀਂ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ।
ਇਹ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਵਿੱਚ ਮਿਲਣਗੇ ਜੀ ਦੋ ਪੀਸ, ਠੀਕ ਹੈ ਜੀ। ਦੇਖੀਏ, ਇਹਦੇ ਗਲਾ ਬਣਿਆ ਹੋਇਆ ਵਾ, ਠੀਕ ਹੈ ਨੀ। ਨੀਚੇ ਆਏਗਾ ਜੀ ਇਹਦੇ ਬਾਰਡਰ ਇਦਾਂ ਆਏਗਾ ਤੇ ਇਹਦਾ ਵੀ ਫਰੈਂਡਸ ਇਦਾਂ ਹੀ ਗਲਾ ਬਣਿਆ ਹੋਇਆ ਵਾ, ਠੀਕ ਹੈ। ਤੇ ਇਹਦਾ ਵੀ ਬਹੁਤ ਹੀ ਪਿਆਰਾ ਦੇਖੋ ਜੀ ਬਾਰਡਰ ਆਏਗਾ। ਕਲਰ ਕਿੰਨਾ ਪਿਆਰਾ ਦੇਖੋ ਜੀ, ਮੂੰਗੀ ਜਿਹਾ ਕਲਰ ਹੈਗਾ ਵਾ ਤੇ ਇੱਕ ਬਲੂ ਸ਼ੇਡ 'ਚ ਹੈਗਾ ਵਾ। ਦੋਨੋਂ ਹੀ ਪੀਸ ਬਹੁਤ ਹੀ ਪਿਆਰੇ ਨੇ ਤੇ ਬਹੁਤ ਹੀ ਘੱਟ ਰੇਟ ਵਿੱਚ ਮਿਲਣਗੇ ਤੁਹਾਨੂੰ। ਤੇ ਤੁਸੀਂ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਆ ਦੇਖੋ ਜੀ, ਹੁਣ ਚੱਲਦੇ ਆਪਾਂ ਅਗਲੇ ਸੂਟ ਵੱਲ, ਠੀਕ ਹੈ ਜੀ। ਥੋੜਾ ਪਾਰਟੀ ਵੇਅਰ ਆਏਗਾ ਜੀ। ਦੇਖੋ ਜੀ, ਇਹ ਆਪਾਂ ਬਹੁਤ ਹੀ ਤੁਹਾਨੂੰ ਸਸਤੇ ਰੇਟਾਂ ਦੇ ਵਿੱਚ ਦੇਵਾਂਗੇ ਜੀ। ਦੇਖੋ ਜੀ, ਇਹ ਸਟਾਕ ਅਸੀਂ ਫਰੈਂਡਸ ਕੱਢਦੇ ਪਏ ਆ, ਇਹਦੇ ਨਾਲ ਦੇ ਹੋਰ ਵੀ ਕਲਰ ਨੇ, ਠੀਕ ਹੈ ਜੀ। ਇਦਾਂ ਇਹਦਾ ਗਲਾ ਆਏਗਾ ਤੇ ਨੀਚੇ ਇਹਦਾ ਇਦਾਂ ਬਾਰਡਰ ਆਏਗਾ। ਇਦਾਂ ਸਾਈਡ ਤੇ ਇਦਾਂ ਉੱਪਰ ਲਾਈਨਸ ਦੋ ਇਸ ਤਰ੍ਹਾਂ ਬਣੀਆਂ, ਕੰਮ ਹੋਇਆ ਪਿਆ, ਵਰਕ ਹੋਇਆ ਪਿਆ, ਬਹੁਤ ਹੀ ਪਿਆਰਾ ਵਰਕ ਹੈ ਤਿੱਲੇ ਦਾ, ਠੀਕ ਹੈ ਜੀ। ਇਹ ਗ੍ਰੇ, ਡਾਰਕ ਗ੍ਰੇ ਸ਼ੇਡ ਹੈਗੀ ਹੈ ਜੀ ਫਰੈਂਡਸ। ਫਰੈਂਡਸ, ਇਹਦੀਆਂ ਬਾਜੂ ਵੀ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਈਵਨ ਇਹਦਾ ਨੀਚੇ ਆਪਣੇ ਪੌਂਚੇ ਤੇ ਵੀ ਕੰਮ ਹੋਇਆ ਵਾ। ਬਹੁਤ ਹੀ ਪਿਆਰਾ ਸੂਟ ਹੈ, ਆਲ ਓਵਰ ਸੂਟ ਆਏਗਾ ਇਦਾਂ, ਠੀਕ ਹੈ ਜੀ। ਆ ਜਾਂਦੇ ਆਪਾਂ ਅਗਲੇ ਸੂਟ ਵੱਲ। ਅਗਲੇ ਸੂਟ ਫਰੈਂਡਸ, ਆਪਾਂ ਹੁਣ ਤੁਹਾਨੂੰ ਸ਼ਨੀਲ ਦੇ ਸੂਟ ਵਿਖਾਵਾਂਗੇ ਜੀ, ਬਹੁਤ ਹੀ ਪਿਆਰੇ ਨੇ। ਤਿਆਰ ਹੈਗਾ ਫਰੈਂਡਸ, ਆਪਣਾ ਪਹਿਲਾ ਸੂਟ ਆਏਗਾ ਸ਼ਨੀਲ ਚ। ਫਰੈਂਡਸ, ਦੇਖੋ ਜੀ, ਇਹ ਪੂਰਾ ਫਰੈਂਡਸ ਇਦਾਂ ਵਰਕ ਹੋਇਆ ਵਾ, ਬਲੈਕ ਕਲਰ ਹੈਗਾ ਹੈ ਜੀ, ਪੂਰਾ ਇਸ ਤਰ੍ਹਾਂ ਵਰਕ ਆਏਗਾ ਅੱਗੇ ਕਮੀਜ਼ ਤੇ ਦੋ ਲਾਈਨਸ, ਠੀਕ ਹੈ ਜੀ। ਤੇ ਬਾਕੀ ਇਹਦਾ ਆਲ ਓਵਰ ਸੂਟ ਹੈਗਾ ਵਾ ਫਰੈਂਡਸ, ਬਹੁਤ ਹੀ ਸਿੰਪਲ ਹੈਗਾ ਵਾ ਤੇ ਵੀ ਤੁਹਾਨੂੰ ਘੱਟ ਪ੍ਰਾਈਸ ਤੇ ਮਿਲ ਜਾਏਗਾ ਜੀ। ਬਹੁਤ ਹੀ ਪਿਆਰਾ ਸ਼ਨੀਲ, ਤੁਹਾਨੂੰ ਪਤਾ ਚੱਲਦੀ ਹੈ ਸਰਦੀਆਂ 'ਚ ਬਹੁਤ ਲੋਕੀ ਪਾਉਂਦੇ ਆ ਤੇ ਬਹੁਤ ਹੀ ਸੋਹਣੀ ਲੱਗਦੀ ਹੈ, ਠੀਕ ਹੈ। ਹੁਣ ਸ਼ਨੀਲ ਪਾਉਣ ਦਾ ਮੌਸਮ ਆ ਗਿਆ ਵਾ ਤੇ ਬਹੁਤ ਹੀ ਪਿਆਰਾ ਕਲਰ ਹੈਗਾ ਵਾ। ਤੇ ਇਹਦੇ ਵਿੱਚ ਫਰੈਂਡਸ ਇੱਕ ਹੋਰ ਪਿੰਕ ਕਲਰ ਹੈਗਾ ਫਰੈਂਡਸ ਆਏਗਾ ਜੀ ਤੇ ਇੱਕ ਬਲੈਕ, ਇਹ ਦੋ ਕਲਰ ਨੇ ਫਰੈਂਡਸ। ਤੇ ਚੱਲਦੇ ਹਾਂ ਆਪਾਂ ਅਗਲੇ ਸੂਟ ਵੱਲ। ਇਹ ਸੀ ਸਾਡਾ ਆਲ ਓਵਰ ਸੂਟ ਇਦਾਂ। ਫਰੈਂਡਸ, ਇੱਕ ਹੋਰ ਸ਼ਨੀਲ ਦਾ ਬਹੁਤ ਹੀ ਪਿਆਰੀ ਸ਼ੇਡ ਹੈਗੀ, ਸੁਰਮੇ ਰੰਗਾ ਸ਼ੇਡ ਹੈ ਇਹਦੀ। ਦੇਖੋ ਜੀ ਫਰੈਂਡਸ, ਇਦਾਂ ਆਏਗਾ ਜੀ ਫਰੈਂਡਸ ਇਹਦਾ ਘੇਰਾ ਨੀਚਿਓਂ ਤੇ ਆ ਲਾਈਨ ਫਰੈਂਡਸ ਇਦਾਂ ਹੀ ਉੱਪਰ ਨੂੰ ਜਾਂਦੀ ਹੈ, ਠੀਕ ਆ। ਬਹੁਤ ਹੀ ਪਿਆਰਾ ਸੂਟ ਬਣਿਆ ਹੈ। ਆ ਆਏਗਾ ਜੀ ਘੇਰਾ, ਠੀਕ ਹੈ ਜੀ। ਵਰਕ ਹੋਇਆ ਪਿਆ, ਬਹੁਤ ਹੀ ਸੋਹਣਾ ਵਰਕ ਹੋਇਆ ਵਾ, ਇਦਾਂ ਉੱਪਰ ਜਾਂਦਾ ਵਾ ਤੇ ਫਰੈਂਡਸ ਉੱਪਰ ਇਹਦੇ ਪੱਟੀ ਬਣੀ ਆ। ਦੇਖੋ ਜੀ ਗਲੇ ਦੀ, ਦੇਖੋ ਕਿੰਨੀ ਪਿਆਰੀ ਉੱਪਰ ਇਸ ਤਰ੍ਹਾਂ ਬਣੀ ਆਏਗੀ ਵਿੱਚ, ਠੀਕ ਹੈ ਜੀ। ਗਲਾ ਵੀ ਪ੍ਰੋਪਰ ਬਣਿਆ, ਬਹੁਤ ਹੀ ਸੋਹਣਾ ਤੇ ਨੀਚੇ ਇਹਦੇ ਤੁਹਾਨੂੰ ਵਿਖਾਤਾ ਡਿਜ਼ਾਈਨ, ਠੀਕ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਆਏਗਾ। ਨਾਲ ਇਹਦੇ ਫਰੈਂਡਸ ਆਏਗਾ ਸਟਾਲ, ਸਟਾਲ ਹੈਗਾ ਪਲੇਨ ਤੇ ਨਾਲ ਇਹਦੇ ਬਾਟਮ ਆਏਗੀ ਤੇ ਬਾਟਮ ਦੇ ਪੌਂਚਿਆਂ ਤੇ ਵੀ ਵਰਕ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਵਾ। ਤੇ ਇਹਦੇ ਵਿੱਚ ਫਰੈਂਡਸ ਚਾਰ ਕਲਰ ਨੇ ਤੇ ਕਲਰ ਪਤਾ ਕਰਨ ਵਾਸਤੇ ਤੁਸੀਂ ਕਮੈਂਟ ਕਰਕੇ ਪੁੱਛਣਾ ਹੈ ਜੀ। ਤੇ ਬਾਕੀ ਤੁਸੀਂ ਦੱਸਣਾ ਹੈ ਕਿ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਇਸ ਤੋਂ ਇਲਾਵਾ ਫਰੈਂਡਸ ਇੱਕ ਹੋਰ ਸੂਟ ਨੇ ਸਾਡੇ ਕੋਲ, ਇਹ ਹੈਗਾ ਜੀ ਬਰਾਊਨ ਸ਼ੇਡ ਦੇ ਵਿੱਚ, ਇਹਦਾ ਇਹਦਾ ਆਏਗਾ ਨੀਚੇ ਬਾਰਡਰ ਆਏਗਾ ਤੇ ਨਾਲ ਆ ਪੌਂਚਿਆਂ ਤੇ ਵਰਕ ਆਏਗਾ ਫਰੈਂਡਸ, ਠੀਕ ਹੈ ਜੀ। ਇਹ ਅਸੀਂ ਕਿਸੇ ਦਾ ਬਣਾ ਕੇ ਰੱਖਿਆ ਹੋਇਆ ਵਾ ਤੇ ਇਹਦੇ ਵਿੱਚ ਹੋਰ ਵੀ ਹੈਗੇ ਨੇ, ਕਲਰ ਹੈਗੇ ਨੇ। ਜੇ ਕੋਈ ਚਾਹਵਾਨ ਹੋਵੇ ਲੈਣ ਦਾ ਤੇ ਕਮੈਂਟ ਜ਼ਰੂਰ ਕਰੇ ਤੇ ਵੀਡੀਓ ਨੂੰ ਲਾਈਕ ਕਰੇ, ਸ਼ੇਅਰ ਕਰੇ, ਚੈਨਲ ਨੂੰ ਕਰੇ ਸਬਸਕ੍ਰਾਈਬ ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। ਤਦ ਵਾਸਤੇ ਬਾਏ।